ਲੈ ਵੀ ਦੋਸਤੋ, ਅੱਜ ਆਪਾਂ ਨਾ ਖੇਤਾਂ ਵਿੱਚ ਦੀ ਸਫ਼ਰ ਕਰਦੇ ਹਾਂ ਸੜਕਾਂ ਤੇ। ਦੌਲਤਪੁਰੇ ਤੋਂ ਇਹ ਦਲਮੀਰ ਖੇੜਾ ਰੋਡ ਹੈ ਤੇ ਇੱਥੇ ਆਪਾਂ ਦੇਖਦੇ ਹਾਂ ਕਿ ਇਹ ਪਿੰਡ ਹੈ। ਸੱਜੇ ਪਾਸੇ ਜਿਹੜੇ ਹੈਗੇ ਆ ਸਰੋਂ ਦੇ ਵਿੱਚ ਕੀਤੀ ਇੰਟਰਕ੍ਰੋਪਿੰਗ ਬਾਗ ਦੇ ਵਿੱਚ। ਤੇ ਇਹ ਜਿਹੜਾ ਇਲਾਕਾ ਹੈ ਕਿੰਨੂ ਦੇ ਬਾਗਾਂ ਲਈ ਮਸ਼ਹੂਰ ਇਲਾਕਾ, ਜਿਹੜਾ ਸਭ ਤੋਂ ਵੱਧ ਬਾਗ ਜਿਹੜੇ ਇਲਾਕੇ 'ਚ ਹੈ ਉਹ ਵਾਲੇ ਇਲਾਕੇ ਵਿੱਚੋਂ ਆਪਾਂ ਲੰਘ ਰਹੇ ਹਾਂ। ਇਹ ਜਿਹੜੀ ਸੜਕ ਹੈ ਇਹ ਅੱਗੇ ਰਾਜਸਥਾਨ ਦੇ ਬਾਰਡਰ ਤੱਕ ਜੋੜਦੀ ਹੈ। ਖੂਈਆਂ ਸਰਵਰ ਤੋਂ ਜਿਹੜੀ ਅਬੋਹਰ ਗੰਗਾਨਗਰ ਰੋਡ ਹੈ ਉਸ ਤੋਂ ਸ਼ੁਰੂ ਹੋ ਕੇ ਵਾਇਆ ਦੌਲਤਪੁਰਾ, ਦਲਮੀਰ ਖੇੜਾ, ਵਰਿਆਮ ਖੇੜਾ, ਇਸ ਤਰ੍ਹਾਂ ਇਹ ਰਾਜਸਥਾਨ ਦੇ ਬਾਰਡਰ ਤੱਕ ਜੋੜਦੀ ਹੈ। ਇੱਕ ਪਾਸੇ ਨੂੰ ਦਲਮੀਰ ਖੇੜੇ ਤੋਂ ਜੰਡ ਵਾਲੇ ਭੰਗਰ ਚੜ੍ਹਕੀ ਵਿੱਚ ਦੀ ਵੀ ਰਾਜਸਥਾਨ ਵਾਲੇ ਬਾਰਡਰ ਵੱਲ ਚਲੀ ਜਾਂਦੀ ਹੈ ਤੇ ਦੂਜੇ ਪਾਸੇ ਜੰਡ ਵਾਲੇ ਤੋਂ ਕੱਲਰ ਖੇੜੇ ਨੂੰ ਹੋ ਕੇ ਫਿਰ ਵਾਪਸ ਜਿਹੜੀ ਅਬੋਹਰ ਗੰਗਾਨਗਰ ਰੋਡ ਹੈ ਉਹਨੂੰ ਮਿਲ ਜਾਂਦੀ ਹੈ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਟਰੱਕ ਆ ਰਹੇ ਹੈ। ਇਹ ਟਰੱਕ ਜ਼ਿਆਦਾਤਰ ਇੱਥੋਂ ਕਿੰਨੂ ਇਹਨਾਂ ਵਿੱਚ ਲੱਦਿਆ ਹੋਇਆ ਹੈ ਤੇ ਬਾਹਰਲੀਆਂ ਸਟੇਟਾਂ ਵੱਲ ਜਾ ਰਿਹਾ ਹੈ, ਕਿਉਂਕਿ ਇੱਥੇ ਅੱਜ ਕੱਲ੍ਹ ਕਿੰਨੂ ਦੀ ਤੁੜਾਈ ਚੱਲ ਰਹੀ ਹੈ। ਸਾਹਮਣੇ ਟਰੱਕ ਖੜ੍ਹਾ, ਇਹਦੇ ਵਿੱਚ ਕਰੇਟਾਂ ਭਰੀਆਂ, ਤਾਂ ਇਹ ਵੀ ਇੱਥੇ ਨੇੜੇ ਤੇੜੇ ਬਾਗ ਤੋਂ ਭਰ ਕੇ ਤੇ ਲੈ ਕੇ ਜਾਣਗੇ। ਕਿੰਨੂ ਦੀ ਹੁਣ ਪੂਰੀ ਪੂਰੀ ਤਰ੍ਹਾਂ ਤਿਆਰ ਹੈ ਫਲ ਤੇ ਮੰਡੀਆਂ 'ਚ ਜਾ ਰਿਹਾ। ਨਾ ਕੇਵਲ ਪੰਜਾਬ ਦੀਆਂ ਮੰਡੀਆਂ 'ਚ, ਦਿੱਲੀ, ਹਰਿਆਣਾ, ਰਾਜਸਥਾਨ, ਆਂਧਰਾ ਪ੍ਰਦੇਸ਼, ਕੇਰਲ, ਕਰਨਾਟਕਾ ਤੱਕ ਜਿਹੜਾ ਹੈਗਾ ਕਿੰਨੂ ਇੱਥੋਂ ਜਾ ਰਿਹਾ। ਵੈਸਟ ਬੰਗਾਲ, ਸਿੱਕਿਮ ਵੀ ਜਾ ਰਿਹਾ, ਇਹਨਾਂ ਜੰਮੂ ਕਸ਼ਮੀਰ ਵੀ ਜਾ ਰਿਹਾ, ਹਿਮਾਚਲ ਵੀ ਜਾ ਰਿਹਾ। ਸੋ ਇੱਧਰ ਸਾਰੇ ਪਾਸੇ ਜਿਹੜਾ ਹੈਗਾ ਕਿੰਨੂ ਇਸ ਵੇਲੇ ਇਸ ਅਬੋਹਰ ਇਲਾਕੇ ਦਾ ਜਾ ਰਿਹਾ। ਔਰ ਕਿੰਨੂ ਹੈਗਾ ਵਿਟਾਮਿਨ ਸੀ ਨਾਲ ਭਰਪੂਰ ਫਲ, ਜਿਹਦੇ 'ਚ ਭਰਪੂਰ ਮਾਤਰਾ 'ਚ ਫਾਈਬਰ ਪਾਇਆ ਜਾਂਦਾ ਹੈ। ਤੇ ਜੇ ਇਹ ਫਲ ਖਾਵਾਂਗੇ ਤੇ ਇਮਿਊਨਿਟੀ ਹੈ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸਾਡੀ, ਉਹ ਬੜੀ ਸਟਰੋਂਗ ਹੁੰਦੀ ਹੈ। ਇਹ ਪਿਕਅਪ ਇਹ ਵੀ ਜਿਹੜੀਆਂ ਹੈਗੀਆਂ ਨੇੜੇ ਦੀਆਂ ਮਾਰਕੀਟ 'ਚ ਕਿੰਨੂ ਸਪਲਾਈ ਕਰਦੀਆਂ, ਜਿੱਥੇ 200, 250, 300 ਕਿਲੋਮੀਟਰ ਤੱਕ ਦੀ ਰੇਂਜ 'ਚ ਉਹ ਪਿਕਅਪ 'ਤੇ ਜਾਂਦਾ ਤੇ ਜਿੱਥੇ ਲੰਬੀ ਦੂਰੀ ਜਾਂਦਾ ਉੱਥੇ ਫਿਰ ਵੱਡੇ ਟਰੱਕਾਂ ਦੇ ਵਿੱਚ ਜਾਂਦਾ। ਆਹ ਬਾਈ ਕੋਈ ਜਿਹੜੀ ਕਿੰਨੂ ਦੇ ਬੂਟਿਆਂ ਦੀ ਛੰਗਾਈ ਕਰਦੇ ਆ, ਪ੍ਰੂਨਿੰਗ ਕਰਦੇ ਆ, ਉਸ ਤੋਂ ਬਾਅਦ ਜਿਹੜੀ ਨਿਕਲਦੇ ਆ ਲੱਕੜਾਂ ਉਹ ਟਰਾਲੀ 'ਚ ਲੈ ਕੇ ਜਾ ਰਿਹਾ ਸੀਗਾ ਕੋਈ।
ਇਹ ਇੱਕ ਇਸ ਰੋਡ ਤੇ ਪੁਰਾਣਾ ਡੇਰਾ ਹੈਗਾ ਤੇ ਪਿੱਪਲ ਹੈ। ਜਦੋਂ ਇਹ ਸੜਕ ਨਹੀਂ ਬਣੀ ਹੋਏਗੀ, ਇਹ ਪਿੱਪਲ ਦੌਲਤਪੁਰੇ ਤੋਂ ਦਲਮੀਰ ਖੇੜੇ ਦੇ ਰਾਹ ਤੇ, ਤੇ ਇੱਧਰੋਂ ਇੱਕ ਜੰਡ ਵਾਲੇ ਨੂੰ ਰਾਹ ਜਾਂਦਾ ਸੀ ਤੇ ਇੱਧਰੋਂ ਸੱਪਾਂ ਵਾਲੀ ਨੂੰ, ਇੱਥੇ ਚੁਰਸਤਾ ਬਣਦਾ ਸੀਗਾ ਤੇ ਉਸ ਜਗ੍ਹਾ ਤੇ ਪਿੱਪਲ ਹੈ। ਕਿਸੇ ਭਲੇ ਪੁਰਖ ਨੇ ਇੱਥੇ ਡੇਰਾ ਤੇ ਪਿੱਪਲ ਲਾਏ ਹੋਣਗੇ ਤਾਂ ਕਿ ਜਿਹੜੇ ਰਾਹੀ ਆ ਉਹਨਾਂ ਨੂੰ ਇੱਥੇ ਆਰਾਮ ਕਰਨ 'ਚ ਸਹੂਲਤ ਮਿਲੇ, ਦਮ ਲੈ ਸਕਦੇ ਹੋਣ ਗਰਮੀ ਸਰਦੀ 'ਚ, ਤੇ ਪੀਣ ਦੇ ਪਾਣੀ ਦੀ ਵੀ ਇੱਥੇ ਕੋਈ ਨਾ ਕੋਈ ਵਿਵਸਥਾ ਉਸ ਵੇਲੇ ਛੱਪੜੀ ਟਾਈਪ ਜ਼ਰੂਰ ਹੋਏਗੀ। ਹੁਣ ਉੱਦਾਂ ਦਾ ਛੱਪੜੀ ਵਗੈਰਾ ਤਾਂ ਨਹੀਂ ਹੈ, ਪਰ ਪਿੱਪਲ ਤੇ ਬੋਹੜ ਦੇ ਰੁੱਖ ਇੱਥੇ ਹੈਗੇ ਆ। ਹਰੇ ਭਰੇ ਖੇਤ ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਆਪਾਂ ਪੇਂਡੂ ਇਲਾਕੇ ਦੀ ਸੈਰ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਪਾਪੂਲਰ ਵੀ ਕਿਸਾਨਾਂ ਨੇ ਲਾਏ ਹੋਏ ਆ ਤੇ ਕਣਕ ਹੈਗੀ ਆ ਤੇ ਕਿੰਨੂ ਤੇ ਥੋੜ੍ਹੀ ਬਹੁਤ ਸਰੋਂ ਵਿਰਲੀ ਵਾਂਝੀ। ਹੁਣ ਆਪਾਂ ਥੋੜ੍ਹਾ ਰਾਜਸਥਾਨ ਵਾਲੇ ਪਾਸੇ ਨੂੰ ਜਾਵਾਂਗੇ ਤਾਂ ਥੋੜ੍ਹੀ ਬਹੁਤ ਸਰੋਂ ਦੇ ਖੇਤ ਥੋੜ੍ਹੇ ਜਿਹੇ ਵੱਧ ਦਿਖਾਈ ਦੇਣਗੇ ਤੇ ਦੋਨੇ ਪਾਸੇ ਤੁਹਾਨੂੰ ਬਾਗ ਦਿਖਾਈ ਦੇ ਰਿਹਾ ਹੈ। ਕਿੰਨੂ, ਮਾਲਟਾ ਆ, ਖੱਬੇ ਪਾਸੇ ਮਾਲਟਾ ਤੇ ਕਿੰਨੂ ਹੈ ਤੇ ਸਾਹਮਣੇ ਜਿਹੜਾ ਪਿੰਡ ਹੈ ਦਲਮੀਰ ਖੇੜਾ। ਤੇ ਇੱਥੋਂ ਦੇ ਬੜੇ ਚੰਗੇ ਲੋਕ ਹੈ ਦਲਮੀਰ ਖੇੜੇ ਦੇ। ਜਿਹੜਾ ਦੌਲਤਪੁਰਾ, ਇੱਥੇ ਜਿਹੜੇ ਹੈਗੇ ਆ ਜੱਟ ਤੇ ਜਾਟ ਦੋਨੇ ਭਾਈਚਾਰਿਆਂ ਦੇ ਲੋਕ ਰਹਿੰਦੇ ਹੈਗੇ ਆ ਤੇ ਦਲਮੀਰ ਖੇੜੇ 'ਚ ਮੁੱਖ ਤੌਰ ਤੇ ਜਿਹੜੇ ਸਿੱਖ ਸਮੁਦਾਇ ਦੇ ਜਿਹੜੇ ਲੋਕ ਹੈ ਉਹ ਰਹਿੰਦੇ ਆ। ਬਹੁਤ ਹੀ ਸੋਹਣੇ ਦ੍ਰਿਸ਼ ਹੈ ਪੰਜਾਬ ਦੇ। और अगर कोई पंजाब से बाहर से देख रहा है तो उनके लिए हम हिंदी में बता दें कि हम पंजाब के गांवों में सड़क यात्रा कर रहे हैं रूरल रोड पे। और ये रोड है दौलतपुरा से लेके दलमीर खेड़ा तक। और ये आसपास इस क्षेत्र में मुख्य तौर पे किन्नू की खेती होती है, बाग होते हैं और बागवानी, और साथ में इस ऋतु में यानी रबी में गेहूं की काश्त किसानों ने की हुई है। और ये हम पहुंच गए हैं दलमीर खेड़ा। नया गुरुद्वारा साहब बन रहा है हमारे राइट तरफ, और पेट्रोल पंप भी है इस गांव में। तो ये भी है कि पंजाब के बहुत सारे गांवों में भी पेट्रोल पंप बन चुके हैं, क्योंकि यहाँ पे ट्रैक्टर के रूप में और गाड़ियों के रूप में डीजल पेट्रोल की अच्छी खपत है। तो जहाँ कोई मार्केट होती है, वहाँ डिमांड होती है, वहाँ मार्केट चल के आ जाती है। अब हम ये दलमीर खेड़ा गांव में से गुजर रहे हैं। गांव के लोग बतिया रहे हैं, चर्चा कर रहे हैं। और यहाँ से हम जो मौजगढ़ की तरफ रोड जाती है, उस रोड की तरफ मुड़ गए हैं।
ये 18 फुट वाली चौड़ी सड़क थी, अब हम और भी पतली सड़क पे जाएंगे। ये पंप लगा हुआ है, लिफ्ट पंप। यहाँ से जो गांव के छप्पड़ में पानी जमा होता है, उसको खेती के लिए ये लोग उठा लेते हैं। और ये हम गांव से फिर बाहर निकल लिए। ये सामने खेतों की तरफ रास्ता जा रहा है। और ये देखिए, अब आपको दिखाई देंगे गांव के असली रंग। ये किसान भाई है जो अपने बैलगाड़ी पे खेत जा रहा है और साथ में उसने अपने पशुओं का गोबर है, उसको भी रख लिया है, ताकि उसे खेत में खाद के रूप में डाल दें। ना, है ना मनमोहक दृश्य? और साथ में थैले में थोड़ी खाद भी रखी लगती है, लगता है। और ये जो सड़क है, ये दलमीर खेड़ा से अगर बिल्कुल सीधा चलते जाएंगे तो मौजगढ़ गांव होकर अबोहर गंगानगर रोड है जो, वहाँ पे पहुँच जाएगी। और उसके पहले एक चौरस्ता बनेगा, वहाँ से राइट साइड जाएंगे तो वो गिदड़ा वाली गांव है, वहाँ जाकर गंगानगर अबोहर रोड पे चढ़ जाएगी। और अगर हम लेफ्ट साइड जाएंगे तो जंड वाला हनुमंता गांव आएगा। जंड वाला हनुमंता, वहाँ से आप लोग कल्लर खेड़ा पहुँच सकते हैं, जो कि अबोहर गंगानगर रोड पे है, या आगे बंगर खेड़ा और अच्चाडिकी होते हुए राजस्थान की सीमा तक जा सकते हैं। आज सुबह बहुत धुंध थी, लेकिन अब धूप निकल आई है, अच्छा मौसम खिला है। दोनों तरफ जो खेत हैं गेहूं के और किन्नू के, आप लोगों को दिखाई दे रहे हैं। ये जो गाड़ी है, इसमें जो बंदे हैं, ये बाग तोड़ने के लिए आ रहे हैं खेतों में। दूसरे गांवों से भी लेबर आती है। इन दिनों इस बेल्ट में बहुत काम होता है फल तुड़ाई के लिए, फिर पैकिंग, ग्रेडिंग, वैक्सिंग, उसके लिए। तो आसपास के दूर दूर के गांवों से, अबोहर से भी लेबर आती है और फाजिलका, जलालाबाद एरिया, वहाँ तक से जो लेबर है, आती रहती है। और ये आ रहा है भाई फिट रेड़ा, जुगाड़ू वाहन, लेकिन ये गांवों में बहुत काम आता है।
और अब आएगी ट्री टनल, वो हम आपको दिखाएंगे। इस रोड की खासियत है, दलमीर खेड़ा से जब मौजगढ़ की तरफ जाते हैं तो ये देखिए, दोनों तरफ बहुत शानदार पेड़ लगे हुए हैं और नीचे से ऐसे लगता है जैसे हम लोग किसी सुरंग में से निकल रहे हैं। अब वो वाला एरिया शुरू होने वाला है। हाँ, ये देखिए। ये आ गई भाई ट्री टनल। दोनों तरफ बड़े बड़े पेड़, ऊपर से पेड़ मिले हुए हैं और बिल्कुल नीचे जो एक सुरंग का सा नज़ारा आता है। वीडियो में चाहे उतना मज़ा ना आ रहा हो, लेकिन मुझे तो भाई बहुत मज़ा आ रहा है। और एक तरफ किन्नू के बाग और दूसरी तरफ इसमें है गेहूं। क्या शानदार दृश्य है, ਬਹੁਤ ਹੀ ਸੋਹਣਾ ਦ੍ਰਿਸ਼। ਸੜਕ ਦੇ ਦੋਨੇ ਪਾਸੇ ਜਦੋਂ ਰੁੱਖ ਹੋਣ ਤੇ ਉੱਪਰ ਤੋਂ ਮਿਲ ਜਾਣ ਤਾਂ ਉਹ ਇੱਕ ਸੁਰੰਗ ਵਰਗਾ ਅਹਿਸਾਸ ਦਿੰਦੇ ਨੇ। ਤੋ ਇੱਥੇ ਸਾਈਕਲਿੰਗ ਲਈ ਵੀ ਇਹ ਵਾਲੀ ਸੜਕ ਬੜੀ ਮਜ਼ੇਦਾਰ ਹੈ। ਕਈ ਵਾਰ ਇੱਧਰੋਂ ਸਾਈਕਲਿੰਗ ਕਰਨ ਲਈ ਲੰਘੀਦਾ ਤੇ ਬੜਾ ਮਜ਼ਾ ਆਉਂਦਾ। ਤੇ ਜਿਹੜਾ ਹੁਣ ਸਾਹਮਣੇ ਜਾਵਾਂਗੇ ਤੇ ਮੌਜਗੜ੍ਹ ਪਿੰਡ ਆਏਗਾ ਬਿਲਕੁਲ, ਪਰ ਆਪਾਂ ਮੌਜਗੜ੍ਹ ਨਹੀਂ ਜਾਵਾਂਗੇ, ਆਪਾਂ ਜੰਡ ਵਾਲੇ ਵਾਲੇ ਪਾਸੇ ਨੂੰ ਜਾਵਾਂਗੇ। ਕਾਫੀ ਬਾਗਾਂ ਦੀ ਤੁੜਾਈ ਹੈ ਜਿਹੜੀ ਹੋ ਚੁੱਕੀ ਹੈ। ਜਿਵੇਂ ਆਹ ਬਾਗ ਆਪਾਂ ਦੇਖ ਰਹੇ ਹਾਂ ਖੱਬੇ ਪਾਸੇ, ਤੁੜਾਈ ਹੋ ਗਈ ਹੈ ਇਹਨਾਂ ਦੀ। ਤੇ ਸੱਜੇ ਪਾਸੇ ਜਿੱਥੇ ਕਣਕ ਦੇਖ ਰਹੇ ਹਾਂ, ਇੱਥੇ ਪਹਿਲਾਂ ਬਾਗ ਹੁੰਦਾ ਸੀ, ਉਹ ਪੱਟਿਆ ਗਿਆ। ਇਹ ਆ ਗਿਆ ਚੌਂਕ ਜਿਹੜੇ ਦੀ ਆਪਾਂ ਪਹਿਲਾਂ ਗੱਲ ਕੀਤੀ ਸੀ। ਬਿਲਕੁਲ ਸਾਹਮਣੇ ਹੈਗਾ ਮੌਜਗੜ੍ਹ। ਸੱਜੇ ਪਾਸੇ ਜਾਵਾਂਗੇ ਤਾਂ ਗਿੱਦੜਾਂ ਵਾਲੀ ਤੇ ਖੱਬੇ ਪਾਸੇ ਨੂੰ ਇਹ ਸੜਕ ਜਾਂਦੀ ਹੈ ਜੰਡ ਵਾਲਾ, ਹਨੂਮੰਤਾ, ਫਿਰ ਭੰਗਰ ਖੇੜਾ, ਫਿਰ ਅੱਚਾ ਡਿੱਗੀ ਤੇ ਰਾਜਸਥਾਨ ਬਾਰਡਰ। ਇੱਕ ਸੜਕ ਜੰਡ ਵਾਲੇ ਤੋਂ ਤੁਸੀਂ ਜਾ ਸਕਦੇ ਹੋ ਕੱਲਰ ਖੇੜੇ ਨੂੰ। ਤਾਂ ਆਪਾਂ ਕੱਲਰ ਖੇੜਾ ਤੱਕ ਅੱਜ ਚੱਲਾਂਗੇ। ਸਾਹਮਣੇ ਤੋਂ ਸੂਰਜ ਦੀ ਸਾਹਮਣਲੇ ਪਾਸੇ ਆ ਗਿਆ, ਥੋੜਾ ਕਲੈਰਿਟੀ ਨਾਲ ਨਹੀਂ ਦਿਖਾਈ ਦੇ ਰਿਹਾ ਹੋਣਾ ਕਿਉਂਕਿ ਬੈਕ ਲਾਈਟ ਪੈ ਰਹੀ ਹੈ। ਇਹ ਏਰੀਏ ਦੇ ਵਿੱਚ ਵੀ ਬਾਗ ਕਿੰਨੂ ਦੇ ਤੇ ਕਣਕ, ਉਹ ਖੇਤੀ ਭਰਪੂਰ। ਜੰਡ ਵਾਲਾ ਜਿਹੜਾ ਪਿੰਡ ਹੈ, ਇਹ ਇੱਥੇ ਹਿੰਦੂ ਭਾਈਚਾਰੇ ਦੇ ਲੋਕ ਕਾਫੀ ਗਿਣਤੀ 'ਚ ਹੈ, ਸਿੱਖ ਭਾਈਚਾਰੇ ਦੇ ਲੋਕ ਵੀ ਇੱਥੇ ਹੈਗੇ ਆ।
ਅਬੋਹਰ ਵਿਧਾਨ ਸਭਾ ਹਲਕੇ 'ਚ ਇਹ ਸਾਰੇ ਪਿੰਡ ਪੈਂਦੇ ਆ ਜਿਨ੍ਹਾਂ ਵਿੱਚ ਦੀ ਆਪਾਂ ਲੰਘ ਰਹੇ ਹਾਂ। ਤੇ ਅਬੋਹਰ ਵਿਧਾਨ ਸਭਾ ਹਲਕਾ, ਅਬੋਹਰ ਤਹਿਸੀਲ, ਜ਼ਿਲ੍ਹਾ ਫਾਜ਼ਿਲਕਾ, ਸਟੇਟ ਪੰਜਾਬ। ਤੇ ਇੱਕ ਇੱਥੇ ਇਸ ਇਲਾਕੇ 'ਚ ਡਰਿਪ ਇਰੀਗੇਸ਼ਨ ਕਿਸਾਨਾਂ ਨੇ ਬਹੁਤ ਅਪਣਾਈ ਹੋਈ ਹੈ। ਪਾਣੀ ਸਟੋਰ ਕਰਨ ਲਈ ਡਿੱਗੀਆਂ ਬਣਾ ਲੈਂਦੇ ਨੇ ਤੇ ਉਸ ਡਿੱਗੀ ਤੋਂ ਫਿਰ ਬੂੰਦ ਬੂੰਦ ਕਰਕੇ ਪੌਦਿਆਂ ਨੂੰ, ਕਿੰਨੂ ਦੇ ਪੌਦਿਆਂ ਨੂੰ ਪਾਣੀ ਦਿੰਦੇ ਨੇ। ਸੋ ਕਿਉਂਕਿ ਇੱਥੇ ਟੇਲ ਵਾਲਾ ਪਾਰਟ ਹੈਗਾ ਤੇ ਪਾਣੀ ਦੀ ਉਂਝ ਰੂਟੀਨ 'ਚ ਘਾਟ ਹੈ, ਇਸ ਕਰਕੇ ਪਾਣੀ ਨੂੰ ਸਟੋਰ ਕਰਨ ਲਈ ਬਹੁਤ ਸਾਰੀਆਂ ਡਿੱਗੀਆਂ ਇੱਥੇ ਬਣੀਆਂ ਹੋਈਆਂ ਆ। ਹੋਰ ਇੱਕ ਡਿੱਗੀ ਆ ਗਈ। ਜੇ ਆਪਾਂ ਗੂਗਲ ਮੈਪ ਤੇ ਵੀ ਦੇਖੀਏ ਇਸ ਇਲਾਕੇ ਨੂੰ ਜ਼ੂਮ ਕਰਕੇ, ਤੇ ਤੁਹਾਨੂੰ ਹਰ 8, 10, 15 ਕਿੱਲੇ ਬਾਅਦ ਇੱਕ ਡਿੱਗੀ ਵੱਡੀ ਸਾਰੀ ਦਿਖਾਈ ਦੇਗੀ ਤੇ ਉੱਥੋਂ ਫਿਰ ਇਹ ਕਿਸਾਨ ਭਰਾ ਜਿਹੜੇ ਹੈਗੇ ਆ ਪਾਣੀ ਨੂੰ ਡਰਿਪ ਇਰੀਗੇਸ਼ਨ ਨਾਲ ਇਸਤੇਮਾਲ ਕਰਦੇ ਆ। ਹਰ ਬੂੰਦ ਕੀਮਤੀ ਹੈ, ਉਸ ਦਾ ਮੁੱਲ ਇਹਨਾਂ ਪਿੰਡਾਂ ਦੇ ਕਿਸਾਨ ਸਮਝਦੇ ਹੈ। ਇਹ ਆ ਗਏ ਜੀ ਆਪਾਂ ਜੰਡ ਵਾਲਾ ਹਨੂਮੰਤਾ। ਤੇ ਇੱਥੋਂ ਖੱਬੇ ਪਾਸੇ ਕਹਿੰਦੇ ਢਾਣੀਆਂ ਮੌਜਗੜ੍ਹ, ਉਧਰ ਨੂੰ ਸੜਕ ਜਾਂਦੀ ਹੈ ਤੇ ਆਪਾਂ ਮੁੜਨਾ ਇੱਥੋਂ ਸੱਜੇ ਪਾਸੇ ਸਕੂਲ ਦੇ ਨਾਲ ਨਾਲ। ਸੱਜੇ ਪਾਸੇ ਹੈ ਇਸ ਪਿੰਡ ਦਾ ਸਕੂਲ, ਖੱਬੇ ਪਾਸੇ ਪਿੰਡ ਦੇ ਲੋਕਾਂ ਦੇ ਘਰ। ਉਹ ਜਿਹੜਾ ਸਾਹਮਣੇ ਮੋੜ ਆ, ਉੱਥੋਂ ਸੱਜੇ ਪਾਸੇ ਜਾ ਕੇ ਮੌਜਗੜ੍ਹ ਨੂੰ ਸੜਕ ਜਾਂਦੀ ਹੈ। ਇੱਥੇ ਕੋਈ ਡੇਰਾ ਹੈ ਜਿੱਥੇ ਲੱਗਦਾ ਰਾਤੀ ਕੋਈ ਪ੍ਰੋਗਰਾਮ, ਜਾਗਰਣ ਵਗੈਰਾ ਹੋਇਆ ਸੀ। ਸਾਹਮਣੇ ਖੇਡ ਮੈਦਾਨ। ਇਸ ਪਿੰਡ 'ਚ ਇੱਕ ਗਊਸ਼ਾਲਾ ਵੀ ਹੈ ਜਿੱਥੇ ਗਊਆਂ ਦੀ ਸੰਭਾਲ ਕੀਤੀ ਜਾਂਦੀ ਹੈ, ਬੇਸਹਾਰਾ ਜਾਨਵਰਾਂ ਦੀ। ਇਹ ਆ ਗਿਆ ਇਹਨਾਂ ਦੇ ਪਿੰਡ ਦਾ ਛੱਪੜ ਤੇ ਛੱਪੜ ਦੇ ਕਿਨਾਰੇ ਬੱਤਖਾਂ ਧੁੱਪ ਸੇਕ ਰਹੀਆਂ। ਇਹ ਆ ਗਈ ਆਟਾ ਚੱਕੀ, ਕਿਉਂਕਿ ਪਿੰਡ 'ਚ ਜਿਹੜੇ ਲੋਕ ਜ਼ਿਆਦਾਤਰ ਹੈ ਉਹ ਆਪਦੀ ਕਣਕ ਲਿਜਾ ਕੇ ਆਟਾ ਚੱਕੀ ਤੋਂ ਪਿਹਾਉਂਦੇ ਆ। ਸ਼ਹਿਰ 'ਚ ਜਿਵੇਂ ਆਪਾਂ ਪੈਕਿੰਗ ਵਾਲਾ ਆਟਾ ਲੈ ਕੇ ਆਉਂਦੇ ਹਾਂ, ਉਸ ਤਰ੍ਹਾਂ ਦਾ ਰਿਵਾਜ ਪਿੰਡਾਂ 'ਚ ਨਹੀਂ ਹੁੰਦਾ। ਲਗਭਗ ਹਰੇਕ ਪਿੰਡ 'ਚ ਹੀ ਘੱਟੋ ਘੱਟ ਇੱਕ ਜਾਂ ਦੋ ਚੱਕੀਆਂ ਤਾਂ ਹੈਗੀਆਂ ਹੀ ਆ, ਵੱਡੇ ਪਿੰਡਾਂ 'ਚ ਤਿੰਨ ਚਾਰ ਚੱਕੀਆਂ ਵੀ ਹੁੰਦੀਆਂ। ਤੇ ਸੱਜੇ ਪਾਸੇ ਆ ਗਈ ਜੀ ਸਾਡੇ ਗਊਸ਼ਾਲਾ ਪਿੰਡ ਜੰਡਵਾਲਾ ਪੀਰਾ ਸਾਂਗਲਾ ਦੀ, ਸ਼੍ਰੀ ਮੌਨ ਗਿਰੀ ਗਊਸ਼ਾਲਾ।
ਤੇ ਇੱਥੇ ਜੇ ਕੋਈ ਦਾਨ ਕਰਦਾ ਤਾਂ 80G ਧਾਰਾ ਦੇ ਤਹਿਤ ਉਹਨੂੰ ਟੈਕਸ 'ਚੋਂ ਛੋਟ ਵੀ ਮਿਲਦੀ ਹੈ। ਰਜਿਸਟਰਡ ਗਊਸ਼ਾਲਾ ਹੈਗੀ ਆ। ਤੇ ਛੱਪੜ ਦੇ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਇੱਥੇ, ਤੁਸੀਂ ਦੇਖ ਸਕਦੇ ਹੋ। ਪਿੰਡਾਂ 'ਚ ਜਿਹੜੇ ਥਾਪਰ ਮਾਡਲ ਨਾਲ ਛੱਪੜਾਂ ਨੂੰ ਡਿਵੈਲਪ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਗੰਦਾ ਪਾਣੀ ਹੈ ਉਹਨੂੰ ਸਾਫ਼ ਕਰਕੇ ਛੱਪੜ 'ਚ ਪਾਇਆ ਜਾਏ ਤੇ ਫਿਰ ਉੱਥੋਂ ਖੇਤੀ ਲਈ ਉਹਦਾ ਇਸਤੇਮਾਲ ਹੋ ਸਕੇ। ਤੇ ਇਹ ਹੁਣ ਸੜਕ ਜਾਂਦੀ ਹੈ ਜੀ ਕੱਲਰ ਖੇੜੇ ਪਿੰਡ ਨੂੰ, ਇੱਕ ਹੋਰ ਪਿੰਡ ਅਬੋਹਰ ਇਲਾਕੇ ਦਾ। ਤੇ ਕੱਲਰ ਖੇੜਾ ਪਿੰਡ ਹੈ ਜਿਹੜਾ ਉਹ ਅਬੋਹਰ ਗੰਗਾਨਗਰ ਰੋਡ ਦੇ ਉੱਪਰ ਇੱਕ ਕਾਫੀ ਵੱਡਾ ਪਿੰਡ ਹੈ, ਛੋਟੀ ਮੰਡੀ ਟਾਈਪ ਡਿਵੈਲਪ ਹੋ ਗਿਆ। ਉੱਥੇ ਕਾਫੀ ਦੁਕਾਨਾਂ ਬਣ ਗਈਆਂ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਜਿਹੜੇ ਉੱਥੇ ਆਉਂਦੇ ਜਾਂਦੇ ਰਹਿੰਦੇ ਆਪਣੇ ਸਮਾਨ ਖਰੀਦਦਾਰੀ ਲਈ। ਕਰਿਆਨੇ ਦੀਆਂ, ਸਬਜ਼ੀ ਦੀਆਂ, ਖਾਦ ਸਪਰੇਅ ਦੀਆਂ, ਸੀਮੈਂਟ, ਬਜਰੀ, ਰੇਤਾ, ਇਹ ਸਾਰਾ ਕੁਛ ਇੱਥੇ ਮਿਲ ਜਾਂਦਾ ਹੈਗਾ। ਤੇ ਜਿਵੇਂ ਆਪਾਂ ਪਿਛਲੇ ਪਿੰਡ ਦਲਮੀਰ ਖੇੜੇ ਵੇਖਿਆ ਸੀ ਕਿ ਉੱਥੇ ਪੈਟਰੋਲ ਪੰਪ ਹੈ, ਇਹ ਪਿੰਡ ਵੀ ਪੈਟਰੋਲ ਪੰਪ ਬਣਿਆ ਹੋਇਆ ਹੈਗਾ HP ਵਾਲਿਆਂ ਦਾ। तो मित्रों, ये हम आपको दिखा रहे हैं पंजाब के गांवों में कैसी सड़कें हैं और कैसा लोग हैं, कैसा खेती है। वीडियो अच्छी लगे तो इसे शेयर ज़रूर करना और हमारे चैनल को सब्सक्राइब ज़रूर कर लेना, ताकि हम यहाँ पे ट्रैवलिंग रिलेटेड वीडियोस आपके साथ शेयर करते रहते हैं। ये देखिए, इस क्षेत्र में भी खेतों में घर बना के रहने का बहुत अच्छा रुझान है। फार्म हाउस बनाते हैं लोग और जिसकी जितने पैसे हों कोई बढ़िया बना लेता है, कोई छोटा बना लेता है, लेकिन वहाँ पे उसको रहना किसान को, क्योंकि उसने वहीं खेती करनी होती है, तो बहुत सुविधा रहती है। तो ये एक और पेट्रोल पंप इस क्षेत्र में, और इस एरिया में भी गेहूं और आप लोगों को किन्नू की खेती है जो होती दिखाई दे रही। और आपसे ये भी निवेदन है कि आप किन्नू का फ्रूट इन दिनों मार्केट में आया हुआ है, उसका सेवन ज़रूर करें, उसे अपनी दैनिक खुराक का हिस्सा बनाएं। विटामिन सी से भरपूर यह फल है जो कि हमारी इम्यूनिटी को बूस्ट करता है, हमारी बीमारियों से लड़ने की क्षमता को बूस्ट करता है। और इसमें एक लिमोनिन नाम का तत्व पाया जाता है जो कि कैंसर को रोकने में भी सहायक है। तो यह अवश्य ही अपनी खुराक में इसे शामिल कीजिए। और एक बार फिर से निवेदन कि हमारे चैनल को सब्सक्राइब ज़रूर कर लेना। हम यहाँ पे ट्रैवलिंग से रिलेटेड जो है चीज़ें शेयर करते हैं। और आज हम आपको दिखा रहे हैं पंजाब के Rural Punjab की एक सड़क यात्रा। ये हमने दौलतपुरा गांव से शुरू की थी और कल्लर खेड़ा गांव है जो वाया दलमीर खेड़ा और जंडवाला हनुमंता होके। ये आप लोगों को पानी की डिग्गियां भी दिखाई दे रही हैं, किन्नू के बाग और अब ये समझो कि कल्लर खेड़ा आने ही वाला है, उसके बाहर की जो ढाणियाँ हैं वो आनी शुरू हो गई हैं। कल्लर खेड़ा में भी अब तो वैसे दो पंचायत बन गई हैं यहाँ के, बड़ा गांव है और सभी समुदाय के लोग यहाँ पे रहते हैं। सिख समुदाय भी है, जाट बागड़ी भी है, कुम्हार बागड़ी भी है और अन्य समुदाय के लोग भी यहाँ पे रहते हैं। ये थोड़ी सी थाई ਕਰਨ ਲੱਗ ਰਿਹਾ ਤਾਂ ਚਲੋ ਥੋੜ੍ਹੀ ਬਾਤਾਂ ਕਰ ਲਿਆ। और अब वो सामने आ गई है गंगानगर अबोहर रोड और हम पहुंच गए हैं कल्लर खेड़ा गांव में। और यहाँ पे हम लोग वीडियो को करेंगे समाप्त, लेकिन आपसे एक बार फिर से निवेदन है कि हमारे चैनल को सब्सक्राइब जरूर कर लेना और इसको और लोगों के साथ शेयर ज़रूर करना, खास करके जिनकी ट्रैवलिंग में रुचि है, ताकि वो लोग देख सकें कि पंजाब के ग्रामीण क्षेत्र कैसे हैं। और यहाँ पे बना हुआ है ओवरब्रिज, तो यहाँ से हम ओवरब्रिज पे चढ़ जाएंगे और वीडियो को करेंगे समाप्त। आप सबका बहुत धन्यवाद।